ਜਿੱਥੇ ਆਪਣੇ ਤਨ ਨੂੰ ਲੈ ਕੇ ਆਏ ਆ ਨਾ ਉੱਥੇ ਮਨ ਨੂੰ ਵੀ ਆਵਾਜ਼ ਮਾਰ ਲਈਏ ਮਨ ਦਾ ਹਾਜ਼ਰ ਹੋਣਾ ਬਹੁਤ ਜ਼ਰੂਰੀ ਹੈ ਸਤਿਗੁਰੂ ਜੀ ਸਮਝਾਉਂਦੇ ਨੇ ਗੁਰ ਸਬਾਏ ਵਾ ਨ ਪਾਈਐ ਨਾ ਨੇੜੇ ਨਾ ਦੂਰ ਨਾਨਕ ਸਤਗੁਰ ਤਾਂ ਮਿਲੇ ਜਾਂ ਮਨ ਰਹੇ ਹਦੂਰ ਮਨ ਹਾਜ਼ਰ ਹੋ ਜਾਪੇ ਜਦੋਂ ਵੀ ਆਪਾਂ ਗੁਰੂ ਦਰਬਾਰ ਵਿੱਚ ਆਉਂਨੇ ਆ ਨਾ ਆ ਕੇ ਸਤਗੁਰੂ ਜੀ ਨੂੰ ਨਮਸਕਾਰ ਕਰਦੇ ਆ ਮੱਥਾ ਟਿਕਦੇ ਆ ਅੱਜ ਆਪਾਂ ਇੱਥੇ ਪਹੁੰਚੇ ਆਂ ਘਰ ਸਵਰਗ ਬਣਿਆ ਹੋਇਆ ਕਿਉਂਕਿ ਜਿੱਥੇ ਜਾਏ ਬਹਿ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ RAM RAJAI ਇਸ ਵਰਗ ਦੇ ਵਿੱਚ ਸੱਚਖੰਡ ਵਿੱਚ ਆ ਕੇ ਆਪਾਂ ਸਤਿਗੁਰੂ ਜੀ ਨੂੰ ਨਮਸਕਾਰ ਕੀਤੀ ਆ ਗੁਰੂ ਜੀ ਦੇ ਆਉਣ ਕਰਕੇ ਇਹ ਥਾਂ ਬਿਕੁੰਠ ਹੋ ਗਈ ਪਹਿਲਾਂ ਪੜ ਲਈਏ ਫਿਰ ਅੱਗੇ ਸਮਝਦੇ ਹਾਂ ਸਾਰੇ ਹਾਜ਼ਰੀ ਲਵਾਇਓ ਕੋਈ ਰਸਨਾ ਵਾਂਝੀ ਨਾ ਰਹਿ ਜਾਵੇ ਜਿੱਥੇ ਬਾਬਾ ਪੈਰ ਤਰੇ ਜਿੱਥੇ ਬਾਬਾ ਪੈਰ ਤਰੇ ਬਾਬਾ ਦੇ ਪੈਰ ਤਰੇ ਜਿੱਥੇ ਬਾਬਾ ਪੈਰ ਤਰੇ ਪੂਜਾ ਆਸਣ ਥਾਪਣ ਸੋਆ ਪੂਜਾ ਆਸਣ ਥਾਪਣ ਸੋਆ ਜਿੱਥੇ ਬਾਬਾ ਪੈਰ ਤਰੇ ਜਿੱਥੇ ਬਾਬਾ ਪੈਰ ਤਰੇ ਬਾਬਾ ਪੈਰ ਤਰੇ ਜਿੱਥੇ ਬਾਬਾ ਪੈਰ ਤਰੇ ਜਿੱਥੇ ਸਤਿਗੁਰੂ ਜੀ ਆਉਂਦੇ ਆ ਨਾ ਤਾਂ ਹਾਂ ਬੇਕੁੰਠ ਜਹ ਕੀਰਤਨ ਤੇਰਾ ਤੂੰ ਆਪੇ ਸਰਦਾ ਲਾਏ ਹੈ ਜਿੱਥੇ ਗੁਰੂ ਜੀ ਆਉਂਦੇ ਨੇ ਉਹ ਤਾਂ ਬੇਕੰਟ ਹੈ ਹੀ ਹੈ ਜਿੱਥੇ ਗੁਰੂ ਜੀ ਦੀ ਯਾਦ ਆ ਜਾਵੇ ਪਰਮੇਸ਼ਰ ਦੀ ਕੀਰਤੀ ਆ ਜਾਵੇ ਉਹ ਥਾਂ ਵੀ ਬੇਕੰਟ ਹੋ ਜਾਂਦੀ ਆ ਭਾਵੇਂ ਹਿਰਦਾ ਘਰ ਹੋਵੇ ਭਾਵੇਂ ਬਾਹਰੀ ਘਰ ਹੋਵੇ ਜਿੱਥੇ ਵੀ ਗੁਰੂ ਜੀ ਦਾ ਦਰਬਾਰ ਲੱਗਦਾ ਹੈ ਉੱਥੇ ਆਪਾਂ ਜਦੋਂ ਆ ਕੇ ਨਮਸਕਾਰ ਕਰਦੇ ਆ ਨਾ ਮੱਥਾ ਟੇਕਦੇ ਆ ਇਹ ਮੱਥਾ ਵੀ ਸੱਚੇ ਮਨੋਂ ਟੇਕਣਾ ਹੁੰਦਾ ਹੈ ਮਨ ਨੂੰ ਹਾਜ਼ਰ ਰੱਖ ਕੇ ਇਹ ਨਹੀਂ ਕਿ ਬੇਸੁਰਤ ਜੀ ਹੋਿਆਂ ਨੇ ਨਮਸਕਾਰ ਕਰ ਦੇਣੀ ਆ ਨਹੀਂ ਮਨ ਹਾਜ਼ਰ ਹੋਵੇ ਜਦੋਂ ਮੱਥਾ ਟੇਕਦੇ ਇਹਦਾ ਮਤਲਬ ਹੀ ਇਹ ਹੈ ਤਨ ਮਨ ਤਨ ਸਭ ਸੌਂਪ ਗੁਰ ਕੋ ਹੁਕਮ ਮੰਨ ਐ ਰੋ ਕਿਰਪਾ ਸਾਰਿਆਂ ਨੂੰ ਪੰਗਤੀਆਂ ਜਾਂਦੇ ਨੇ ਤਨ ਮਨ ਤਨ ਸਭ ਸੌਂਪ ਗੁਰ ਕੋ ਹੁਕਮ ਮੰਨਿਐ ਪਾਈਐ ਮੱਥਾ ਠੇਕਣ ਦਾ ਮਤਲਬ ਹੀ ਇਹ ਹੈ ਇਤੇ ਮੁੱਢਲੀਆਂ ਜਿਹੀਆਂ ਗੱਲਾਂ ਨੇ ਨਾ ਆਓ ਆਪਾਂ ਸ਼ਬਦ ਦੀ ਵਿਚਾਰ ਨੂੰ ਸਮਝਾਂਗੇ ਪਰ ਪਹਿਲਾਂ ਮੁੱਢਲੀ ਗੱਲ ਨੂੰ ਸਮਝ ਲਈਏ ਜਦੋਂ ਮੱਥਾ ਟੇਕਦੀਆਂ ਇਹਦਾ ਮਤਲਬ ਤਨ ਨੂੰ ਤਨ ਵੀ ਗੁਰੂ ਜੀ ਨੂੰ ਦੇ ਦਿੱਤਾ ਮਨ ਵੀ ਗੁਰੂ ਜੀ ਨੂੰ ਦੇਤਾ ਤੇ ਤਨ ਵੀ ਗੁਰੂ ਜੀ ਨੂੰ ਦੇ ਦਿੱਤਾ ਹੁਣ ਜਿਹੜਾ ਗੁਰੂ ਜੀ ਨੂੰ ਦਿੱਤਾ ਤਨ ਹੈ ਨਾ ਉਸ ਤਨ ਦੇ ਨਾਲ ਕਦੇ ਵੀ ਕੋਈ ਮਨੁੱਖ ਮਾੜਾ ਕੰਮ ਨਹੀਂ ਕਰੇਗਾ ਉਹਨੂੰ ਪਤਾ ਹੈ ਵੀ ਇਹ ਗੁਰੂ ਜੀ ਨੂੰ ਦੇ ਦਿੱਤਾ ਹੈ ਸਮਰਪਿਤ ਹੋ ਗਿਆ ਨਾ ਹੁਣ ਜਿਹੜੀ ਚੀਜ਼ ਗੁਰੂ ਜੀ ਦੀ ਹੋ ਜਾਵੇ ਉਹ ਮਾੜਾ ਕੰਮ ਕਰ ਹੀ ਨਹੀਂ ਸਕਦੀ ਜਦੋਂ ਇਹ ਮਨ ਗੁਰੂ ਜੀ ਦਾ ਹੋ ਗਿਆ ਫਿਰ ਮਨ ਮਰਜ਼ੀਆਂ ਨਹੀਂ ਰਹਿ ਜਾਣੀਆਂ ਜਦੋਂ ਧੰਨ ਗੁਰੂ ਜੀ ਨੂੰ ਸਮਰਪਿਤ ਕਰ ਦਿੱਤਾ ਸਿੱਖ ਦਾ ਧੰਨ ਵੀ ਚੰਗੇ ਕੰਮਾਂ ਤੇ ਲੱਗਦਾ ਆ ਵੇਖੋ ਇਸ ਪਰਿਵਾਰ ਨੂੰ ਸਤਿਗੁਰੂ ਜੀ ਨੇ ਧੰਨ ਦਿੱਤਾ ਉਸ ਧੰਨ ਦੇ ਵਿੱਚੋਂ ਸੇਵਾ ਕੀਤੀ ਜਾ ਰਹੀ ਹੈ ਨਾ ਕਿੰਡਾ ਸੁੰਦਰ ਸੋਹਣਾ ਉਪਰਾਲਾ ਕੀਤਾ ਹੈ ਇਸੇ ਗੁਰੂ ਜੀ ਦੀ ਗੋਦ ਵਿੱਚ ਜੁੜ ਕਰਕੇ ਬੈਠ ਜਾਈਏ ਜਿਹੜਾ ਧਨ ਗੁਰੂ ਜੀ ਦਾ ਹੈ ਨਾ ਸਮਰਪਿਤ ਕਰ ਦਿੱਤਾ ਉਹ ਧਨ ਵੀ ਨੇਕ ਕੰਮਾਂ ਤੇ ਲੱਗੇਗਾ ਵਿਸ਼ੇ ਵਿਕਾਰਾਂ ਤੇ ਉਹ ਧਨ ਖਰਚ ਨਹੀਂ ਹੋਏਗਾ ਸੋ ਜਦੋਂ ਵੀ ਆਪਾਂ ਗੁਰੂ ਜੀ ਦੀ ਹਜ਼ੂਰੀ ਵਿੱਚ ਆਉਣੇ ਆ ਮਨ ਕਰਕੇ ਆਉਣੇ ਸੱਚੇ ਮਨ ਦੇ ਨਾਲ ਨਮਸਕਾਰ ਕਰਨੀ ਆ ਕਿਤੇ ਇਦਾਂ ਨਾ ਹੋ ਜੇ ਸਲਾਮ ਜਵਾਬ ਦੋ ਵੈ ਕਰੇ ਮੁੱਢੋ ਕੁੱਥਾ ਜਾਏ ਗੁਰੂ ਜੀ ਕਹਿੰਦੇ ਪੁੱਤੇ ਇਦਾਂ ਨਾ ਕਰੀ ਵੀ ਸਲਾਮ ਵੀ ਕਰਦੇ ਮੈਂ ਤੇ ਬਚਨ ਮੰਨਣ ਤੋਂ ਜਵਾਬ ਵੀ ਦੇ ਜੇ ਜੇ ਸਲਾਮ ਕਰਦਾ ਹੀ ਨਾ ਬਚਨ ਮੰਨ ਜੇ ਬਚਨ ਨਹੀਂ ਮੰਨਦਾ ਫਿਰ ਭਾਵੇਂ 100 ਵਾਰੀ ਸਲਾਮਾ ਕਰ ਦੇਈਆਂ ਕਿ 100 ਗੇੜੇ ਮਾਰ ਜੀ ਗੁਰੂ ਦੀ ਗੋਦ ਵਿੱਚ ਸਤਿਗੁਰੂ ਜੀ ਕਹਿੰਦੀ ਗਰੰਟੀ ਆ ਤੈਨੂੰ ਸੁੱਖ ਨਹੀਂ ਮਿਲ ਸਕਦਾ ਜਿਤ ਨੂੰ ਬਚਨਾਂ ਤੇ ਵਿਸ਼ਵਾਸ ਹੀ ਨਹੀਂ ਭਰੋਸਾ ਹੀ ਨਹੀਂ ਤੂੰ ਬਚਨਾਂ ਨੂੰ ਕਬੂਲ ਹੀ ਨਹੀਂ ਕਰਦਾ ਸਤਗੁਰ ਕੀ ਪ੍ਰਤੀਤਨਾਈਆ ਸ਼ਬਦ ਨਾ ਲਾਗੋ ਪਾਵੋ ਉਸ ਨੂੰ ਸੁਖ ਨਾ ਉਪਜੇ ਭਾਵੇਂ ਸੌ ਗਿੜਾਵੋ ਜਾਓ ਕਿੰਨੇ ਸੌ ਵਾਰੀ ਆ ਜੀ ਪਰ ਜੇ ਜਵਾਬ ਦਿਨਾ ਹੈ ਨਾ ਬਚਨ ਮੰਨਣ ਤੋਂ ਇਹਦਾ ਮਤਲਬ ਤੈਨੂੰ ਮੱਥਾ ਟੇਕਣਾ ਆਇਆ ਹੀ ਨਹੀਂ ਸੱਚੇ ਮੰਨਣ ਨਾਲ ਮੱਥਾ ਟੇਕਿਆ ਕਰੀਏ ਸਲਾਮ ਵੀ ਕਰੀਏ ਤੇ ਬਚਨ ਮੰਨਣ ਤੋਂ ਜਵਾਬ ਵੀ ਨਾ ਦੇਈਏ ਜੋ ਗੁਰੂ ਜੀ ਕਹਿੰਦੇ ਆ ਨਾ ਸੱਤ-ਸੱਤ ਕਰਕੇ ਮੰਨਣਾ ਸ਼ੁਰੂ ਕਰ ਦੇਈਏ ਹੁਣ ਮੰਨਾਂਗੇ ਤਾਂ ਜੇ ਪਤਾ ਹੋ ਗੁਰੂ ਜੀ ਕਹਿੰਦੇ ਕੀ ਪਤਾ ਕਿਵੇਂ ਲੱਗੂ ਜਦੋਂ ਆਪ ਬਾਣੀ ਪੜ੍ਹਨੀ ਸ਼ੁਰੂ ਕਰਾਂਗੇ ਭਾਈ ਸਾ ਪਾਈ ਕੁੰਦਨ ਸਿੰਘ ਜੀ ਦੇ ਪਰਿਵਾਰ ਤੋਂ ਸਿੱਖਿਆ ਲੈ ਕੇ ਜਾਣੀਆਂ ਜਪਾਂ ਵੇਖੋ ਪਰਿਵਾਰ ਨੇ ਸਹਿਜ ਪਾਠ ਆਪ ਕੀਤਾ ਹੈ ਵੀਰ ਜੀ ਦੱਸ ਰਹੇ ਸੀ ਕਿੰਦੀ ਸਹਿਜ ਪਾਠ ਚਲਦਾ ਹੀ ਰਹਿੰਦੇ ਇੱਕ ਦਾ ਭੋਗ ਪੈਂਦੇ ਦੂਜਾ ਪ੍ਰਕਾਸ਼ ਕਰ ਲੈਨੇ ਆ ਸੁ ਬਾਣੀ ਦੀਆਂ ਪੋਥੀਆਂ ਨੂੰ ਜੀਵਨ ਦਾ ਆਧਾਰ ਬਣਾ ਲਈਏ ਫੇਰੀ ਪਤਾ ਲੱਗੂ ਗੁਰੂ ਜੀ ਸਮਝਾ ਕੀ ਰਹੀ ਆਓ ਜਿੰਨਾ ਸਮ ਆਪਣੇ ਕੋਲ ਆਪਾਂ ਬਾਣੀ ਨੂੰ ਨਾਲ ਲੈ ਕੇ ਚੱਲੀਏ ਤਾਂ ਜੋ ਪਤਾ ਲੱਗੇ ਗੁਰੂ ਜੀ ਸਿੱਖਿਆ ਕੀ ਦੇ ਰਹੇ ਜਿਸ ਸ਼ਬਦ ਦਾ ਪਾਠ ਆਪਾਂ ਸ਼ੁਰੂਆਤ ਵਿੱਚ ਸਰਵਣ ਕੀਤਾ ਹੈ ਇਹ ਪਾਵਨ ਮੁਬਾਰਕ ਸ਼ਬਦ ਜਪਜੀ ਸਾਹਿਬ ਦੀ ਬਾਣੀ ਦੇ ਵਿੱਚੋਂ ਹੈ तकरीबन ਸਾਰੀ ਸੰਗਤ ਨੂੰ ਇਹ ਪੌੜੀ ਦਾ ਪਾਠ ਵੀ ਆਉਂਦਾ ਹੈ ਜਪਜੀ ਸਾਹਿਬ ਦੀ ਪਹਿਲੀ ਪੌੜੀ ਦਾ ਪਾਠ ਆਪਾਂ ਸ਼ੁਰੂਆਤ ਵਿੱਚ ਕੀਤਾ ਹੈ ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਪੜਦੇ ਹਨ ਸਤਿਗੁਰੂ ਜੀ ਦੀ ਬਾਣੀ ਦੇ ਵਿੱਚ ਜਿਹੜੇ ਸ਼ਬਦ ਆਉਂਦੇ ਆ ਨਾ ਸ਼ਬਦਾਂ ਦੇ ਵਿੱਚ ਰਹਾਉ ਦਾ ਬੰਦ ਲਿਖਿਆ ਹੁੰਦਾ ਹੈ ਕਈ ਵਾਰ ਸ਼ੁਰੂਆਤ ਵਿੱਚ ਹੀ ਹੁੰਦਾ ਹੈ ਕਈ ਵਾਰ ਪਹਿਲੇ ਬੰਦ ਤੋਂ ਬਾਅਦ ਹੁੰਦੇ ਕਈ ਸ਼ਬਦਾਂ ਵਿੱਚ ਦੋ ਵਾਰੀ ਰਹਾਉ ਹੁੰਦਾ ਹੈ ਸਮਾਪਤੀ ਤੇ ਵੀ ਲਿਖਿਆ ਹੁੰਦਾ ਨਾ ਰਹਾਉ ਦੂਜਾ ਰਹਾਉ ਦਾ ਅਰਥ ਕੀ ਹੈ ਠਹਿਰਾਓ ਠਹਿਰ ਜਾਓ ਰੁਕ ਜਾਓ ਵਿਚਾਰ ਕਰੋ ਕਿਉਂਕਿ ਪੂਰਾ ਸ਼ਬਦ ਰਹਾਉ ਦੀਆਂ ਤੁਕਾਂ ਦੇ ਆਲੇ-ਦੁਆਲੇ ਘੁੰਮਦਾ ਹੁੰਦਾ ਹੈ ਜਿੱਥੇ ਵੀ ਰਹਾਉ ਲਿਖਿਆ ਹੁੰਦਾ ਹੈ ਉਹਨਾਂ ਪੰਕਤੀਆਂ ਦੇ ਵਿੱਚ ਸਾਰੇ ਸ਼ਬਦ ਦਾ ਕੇਂਦਰੀ ਭਾਵ ਹੁੰਦਾ ਹੈ ਹੁਣ ਇਹ ਗੱਲ ਤੇ ਸਮਝ ਆਉਂਦੀ ਹੈ ਜਦੋਂ ਆਪਾਂ ਸ਼ਬਦ ਪੜ੍ਹਦੇ ਆਂ ਰਹਾਓ ਲਿਖਿਆ ਵੀ ਆਪਾਂ ਨੂੰ ਸੁਚੇਤ ਹੋ ਜਾਣਾ ਚਾਹੀਦਾ ਵੀ ਸਾਰਾ ਸ਼ਬਦ ਇਨ੍ਹਾਂ ਪੰਗਤੀਆਂ ਦੇ ਆਲੇ-ਦੁਆਲੇ ਘੁੰਮੇਗਾ ਸ਼ਬਦ ਦਾ ਰਹਾਓ ਦਾ ਬੰਦ ਪੂਰੇ ਸ਼ਬਦ ਦਾ ਕੇਂਦਰੀ ਭਾਵ ਉਸ ਬੰਦ ਦੇ ਵਿੱਚ ਹੁੰਦਾ ਹੈ ਹੁਣ ਜੇ ਕੋਈ ਆਪਾਂ ਨੂੰ ਪੁੱਛ ਲੇ ਤੁਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਮੱਥਾ ਟੇਕਦੇ ਹੋ ਹਰ ਇੱਕ ਸਮਾਗਮ ਦੇ ਵਿੱਚ ਤੁਸੀਂ ਸਤਿਗੁਰੂ ਜੀ ਦੀ ਬਾਣੀ ਨੂੰ ਆਧਾਰ ਮੰਨਦੇ ਕਿ 1430 ਅੰਗ ਨੇ ਜਿਹੜੇ ਪੂਰੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦਾ ਰਹਾਉ ਦਾ ਬੰਦ ਕਿਹੜਾ ਸਾਰੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦਾ ਜਿਹੜਾ ਰਹਾਉ ਦਾ ਬੰਦ ਹੈ ਨਾ ਉਹ ਵਿਦਵਾਨ ਸੱਜਣ ਦੱਸਦੇ ਨੇ ਵੀ ਜਪਜੀ ਸਾਹਿਬ ਇਹ ਖੁਦ ਜਪਜੀ ਸਾਹਿਬ ਸਭ ਤੋਂ ਸ਼ੁਰੂਆਤ ਵਿੱਚ ਲਿਖਿਆ ਹੋਇਆ ਹੈ ਪੂਰੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਜਿਹੜੀ ਬਾਣੀ ਹੈ ਨਾ ਉਹ ਜਪਜੀ ਸਾਹਿਬ ਦੇ ਆਲੇ-ਦੁਆਲੇ ਘੁੰਮ ਰਹੀ ਹੈ ਜਪਜੀ ਸਾਹਿਬ ਨੂੰ ਜੇ ਆਪਾਂ ਜੀਵਨ ਦਾ ਆਧਾਰ ਬਣਾ ਲਈਏ ਨਾ ਸਾਨੂੰ ਸਦੰਤਾਂ ਤੇ ਪਕੜ ਬਣ ਜਾਵੇ ਆਓ ਅਸੀਂ ਜਪਜੀ ਸਾਹਿਬ ਦੀ ਪਹਿਲੀ ਪੌੜੀ ਦਾ